ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News 028 Sach di Awaz। ਸੋ ਅੱਜ ਭੀਮ ਆਰਮੀ ਆਜ਼ਾਦ ਸਮਾਜ ਪਾਰਟੀ ਦੀ ਇੱਕ ਰੂਟੀਨ ਮੀਟਿੰਗ ਸੀ, ਸੋ ਸਬੱਬੀ ਅਸੀਂ ਵੀ ਇੱਥੇ ਆਏ। ਆਪਾਂ ਗੱਲਬਾਤ ਕਰਾਂਗੇ ਸਰਦਾਰ ਕਰਨੈਲ ਸਿੰਘ ਜੀ ਨੀਲੋਵਾਲ, ਸੋ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕੀ ਸੀ, ਕੀ ਗੱਲਬਾਤ ਸੀ, ਕਿਸ ਵਿਸ਼ੇ ਤੇ ਮੀਟਿੰਗ ਹੋਈ। ਤੇ ਪਹਿਲਾਂ ਆਪਾਂ ਸ੍ਰੀ ਕਰਨੈਲ ਸਿੰਘ ਜੀ ਨੀਲੋਵਾਲ ਹੋਣਾਂ ਕੋਲ ਚੱਲਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਛਾ ਜੀ, ਹੋਰ ਠੀਕ ਠਾਕ ਨੇ ਸੱਤੇ ਜੀ?
ਬਹੁਤ ਵਧੀਆ ਜੀ।
ਅੱਛਾ ਨੀਲੋਵਾਲ ਸਾਹਿਬ, ਪਿਛਲੀ ਲੰਘੀ 20 ਤਰੀਕ ਨੂੰ ਇੱਕ ਆਪਣੇ ਇਹ ਮੰਨ ਲਓ ਵੀ ਵਾਕਿਆ ਹੋ ਕੇ ਹਟਿਆ, ਇੱਕ ਘਟਨਾ ਹੋ ਕੇ ਹਟੀ ਹੈ, ਜਿਹਦੇ ਵਿੱਚ ਬੇਜ਼ਮੀਨੇ ਲੋਕਾਂ ਦੇ ਉੱਪਰ ਕੁਝ ਤਸ਼ੱਦਦ ਲਾ ਲਓ, ਉਹਨਾਂ ਨੂੰ ਬਿਨਾਂ ਕਸੂਰ ਤੋਂ ਜੇਲ੍ਹਾਂ ਦੇ ਵਿੱਚ ਸਿੱਟਿਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਭੌਰਾ ਜੀ ਤੁਹਾਡਾ ਧੰਨਵਾਦ ਹੈ। ਅੱਜ ਜਿਹੜੀ ਜ਼ਿਲ੍ਹਾ ਸੰਗਰੂਰ ਦੀ ਭੀਮ ਆਰਮੀ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਗਿਆ, ਜਿਹੜਾ 20 ਮਈ ਨੂੰ ਬੀੜ ਦੇ ਵਿੱਚ ਜਿਹੜੇ ਮਜ਼ਦੂਰ ਤੇ ਜ਼ਮੀਨ ਪ੍ਰਾਪਤੀ ਦੇ ਅਗਵਾਈ ਦੇ ਵਿੱਚ ਸੰਘਰਸ਼ ਕਰ ਰਹੇ ਤੇ ਉੱਥੇ ਜਿਹੜਾ ਬੇਗਮਪੁਰਾ ਵਸਾਉਣ ਦੇ ਲਈ ਗੱਲ ਕਰ ਰਹੇ ਸੀ, ਉਹਨਾਂ ਨੂੰ ਬਿਨਾਂ ਵਜ੍ਹਾ ਚੱਕ ਕੇ ਜੇਲ੍ਹ 'ਚ ਧੱਕਿਆ ਗਿਆ, ਉਹ ਜਿਹਦੀ ਅਸੀਂ ਭੀਮ ਆਰਮੀ ਵੱਲੋਂ ਸਖਤ ਨਿੰਦਿਆ ਕਰਦੇ। ਦੂਸਰਾ, ਅਸੀਂ ਸਰਕਾਰ ਤੋਂ ਉਹਨਾਂ ਦੀ ਜਿਹੜੇ ਫੌਰੀ ਤੌਰ ਤੇ ਜਿਹੜੇ ਜੇਲ੍ਹ 'ਚ ਬੰਦ ਆ, ਉਹਨਾਂ ਨੂੰ ਰਿਹਾ ਕਰਨ ਦੀ ਵੀ ਮੰਗ ਕਰਦੇ ਹਾਂ। ਉਹ ਸਰਕਾਰ ਨੂੰ ਵੀ ਅਸੀਂ ਸਿੱਧੇ ਤੌਰ ਤੇ ਦੱਸਣਾ ਚਾਹੁੰਦੇ ਹਾਂ, ਇਹ ਜਿਹੜੀ ਹਿੱਸੇਦਾਰੀ ਹੈ, ਜਿਹੜੀ ਜ਼ਮੀਨਾਂ ਦੀ ਹਿੱਸੇਦਾਰੀ ਹੈ, ਉਹਦੇ ਵਿੱਚ ਕਾਣੀ ਵੰਡ ਹੋਈ ਹੈ। ਉਹ ਕਾਣੀ ਵੰਡ ਨੂੰ ਵੀ ਅਸੀਂ ਠੀਕ ਕਰਾਉਣ ਦੇ ਲਈ ਅਸੀਂ ਸੰਘਰਸ਼ ਕਰਾਂਗੇ। ਦੂਜਾ, ਜਿਹੜੀ ਸਾਡੀ ਹਿੱਸੇਦਾਰੀ ਬਣਦੀ ਹੈ, ਅਸੀਂ ਸਭ ਤੋਂ ਵੱਧ ਸਾਡੀ ਪਰਸੈਂਟੇਜ ਹੈਗੀ ਹੈ, ਜਿੰਨੀ ਸੰਖਿਆ ਸਾਡੀ ਹੈਗੀ ਹੈ, ਉਹਦੇ ਮੁਤਾਬਕ ਸਾਡੀ ਜਿਹੜੀ ਹੈ ਉਹ ਵੀ ਹਿੱਸੇਦਾਰੀ ਮਿਲਣੀ ਚਾਹੀਦੀ ਹੈ।
ਅੱਛਾ ਨੀਲੋਵਾਲ ਸਾਹਿਬ, ਇੱਕ ਵਿੱਚ ਰੋਕਣਾ ਚਾਹਾਂਗਾ, ਬੜਾ ਵਧੀਆ ਲੱਗਾ ਗੱਲ ਕਰਕੇ। ਇਸ ਦੇ ਪ੍ਰਤੀ ਤੁਸੀਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲਣ ਦੀ ਕੋਈ ਬਣਾ ਰਹੇ ਹੋ ਪਲਾਨ?
ਅਸੀਂ ਕੱਲ੍ਹ ਨੂੰ ਡਿਪਟੀ ਕਮਿਸ਼ਨਰ ਸੰਗਰੂਰ ਜੀ ਰਾਹੀਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੇ ਨਾਮ ਮੰਗ ਪੱਤਰ ਦੇਵਾਂਗੇ ਔਰ ਅਸੀਂ ਮੰਗ ਪੱਤਰ ਦੇ ਵਿੱਚ ਇਹ ਮੁੱਦਾ ਵੀ ਉਠਾਵਾਂਗੇ, ਜਿਹੜੀ ਸਰਕਾਰੀ ਜ਼ਮੀਨ ਹੈ, 17 ਏਕੜ ਦੇ ਤਹਿਤ ਵੀ ਜਿਹੜੀ ਜ਼ਮੀਨ ਬਣਦੀ ਹੈ, ਵਾਧੂ ਜ਼ਮੀਨ ਹੈ ਜਿਹੜੀ ਲੋਕਾਂ ਕੋਲੇ ਦੱਬੀ ਹੋਈ ਹੈ, ਉਹ ਵੀ ਵੰਡੀ ਜਾਣੀ ਚਾਹੀਦੀ ਹੈ। ਜਿਹੜੀ ਸਰਕਾਰੀ ਜ਼ਮੀਨ ਹੈ ਉਹ ਮੁਕੰਮਲ ਤੌਰ ਤੇ ਜਿਹੜੇ SC ST ਦੇ ਲੋਕ ਹੈ, ਬਹੁਜਨ ਦੇ ਲੋਕ ਹੈ, ਉਹਨਾਂ ਵਿੱਚ ਵੰਡੀ ਜਾਣੀ ਚਾਹੀਦੀ ਹੈ। ਅਗਲਾ ਸਾਡਾ ਮੁੱਦਾ ਹੈਗਾ ਜਿਹੜੀ ਸਰਕਾਰ ਨੇ ਰਾਸ਼ਟਰੀ ਸਿੱਖਿਆ 2009 ਬਣਾਈ ਹੈ, ਉਹ ਵੀ ਜਿਹੜੀ ਇਨ ਬਿਨ ਲਾਗੂ ਕਰਾਉਣੀ ਚਾਹੀਦੀ ਹੈ। ਔਰ 2000 ਜਿਹੜਾ 20 ਦਾ ਵਿੱਦਿਆ ਅਧਿਕਾਰ ਐਕਟ ਹੈਗਾ, ਉਹਨੂੰ ਖਤਮ ਕਰਨ ਦੀ ਵੀ ਅਸੀਂ ਮੰਗ ਕਰਦੇ ਹਾਂ। ਔਰ ਇੱਕ ਹਾਈ ਕੋਰਟ ਨੇ ਫੈਸਲਾ ਦਿੱਤਾ ਹੈ, ਉਹ ਜਿਹੜੇ ਪ੍ਰਾਈਵੇਟ ਸਕੂਲ ਹੈ, ਇੰਸਟੀਚਿਊਟ ਹੈ, ਉਹਨਾਂ ਦੇ ਵਿੱਚ ਰਿਜ਼ਰਵੇਸ਼ਨ ਹੈ ਜਿਹੜੀ ਉਹ ਪੂਰੀ ਤਰ੍ਹਾਂ ਲਾਗੂ ਨਹੀਂ ਹੋਈ, ਉਹ ਵੀ ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਉਹ ਵੀ ਲਾਗੂ ਕਰੇ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਕੈਪਟਨ ਹਰਭਜਨ ਸਿੰਘ ਜੀ ਨੇ, ਜੋ ਕਿ ਭੀਮ ਆਰਮੀ ਆਜ਼ਾਦ ਸਮਾਜ ਪਾਰਟੀ ਸੰਗਰੂਰ ਤੋਂ ਪੂਰੇ ਇਹ ਮੰਨ ਲਓ ਵੀ ਹਲਕੇ ਨੂੰ ਦੇਖ ਰਹੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ, ਹੋਰ ਸਿਹਤਾਂ ਠੀਕ ਨੇ ਜੀ?
ਬਿਲਕੁਲ ਵਧੀਆ।
ਅੱਛਾ, 2027 ਛਾਲਾਂ ਮਾਰਦੀ ਆ ਰਹੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਹਰ ਇੱਕ ਰਾਜਨੀਤਿਕ ਪਾਰਟੀ ਆਪਣੀ ਜੋ ਵਿਚਾਰਧਾਰਾ ਉਹ ਸਮਾਜ ਦੇ ਵਿੱਚ ਲਿਜਾਣਾ ਚਾਹੁੰਦੀ ਹੈ। ਹਰ ਇੱਕ ਜੋ ਰਾਜਨੀਤਿਕ ਪਾਰਟੀ ਹੈ, ਉਹਨਾਂ ਦੀ ਆਪਣੀ ਤਿਆਰੀ ਹੁੰਦੀ ਹੈ। ਤੁਸੀਂ ਥੋੜਾ ਜਿਹਾ ਦੱਸੋਗੇ ਆਪਣਾ ਕਿਵੇਂ ਚੱਲ ਰਿਹਾ?
ਸਭ ਤੋਂ ਪਹਿਲਾਂ ਤਾਂ ਤੁਹਾਡਾ Sach di Awaz channel ਦਾ ਬਹੁਤ ਧੰਨਵਾਦ। ਐਂਡ ਜਿਹੜਾ 2027 ਦਾ ਸਮਾਂ ਆ ਰਿਹਾ, ਜਿਹੜੇ ਅੱਜ ਦੇ ਪੰਜਾਬ ਦੀ ਜਨਰੇਸ਼ਨ ਹੈ, ਪਹਿਲਾਂ 70 ਸਾਲ ਅਕਾਲੀ ਔਰ ਕਾਂਗਰਸੀਆਂ ਨੇ ਖਾ ਲਿਆ ਪੰਜਾਬ ਨੂੰ। ਉਹਨਾਂ ਨੇ ਪੂਰੇ ਪੰਜਾਬ ਨੂੰ ਕੰਗਾਲ ਕਰਤਾ, ਨਸ਼ਾ ਉਹਨਾਂ ਨੇ ਪੂਰਾ ਭਰਤਾ, ਬੇਰੁਜ਼ਗਾਰੀ ਭਰੀ ਹੋਈ ਹੈ। ਐਂਡ ਹੁਣ ਜਿਹੜੀ ਮੌਜੂਦਾ ਸਰਕਾਰ ਆ, ਇਹ ਉਹਨਾਂ ਤੋਂ ਹੀ ਭੈੜੀ ਆ ਗਈ। ਇਹਨਾਂ ਨੇ ਵੀ ਉਹਨਾਂ ਤੋਂ ਬਹੁਤ ਜ਼ਿਆਦਾ ਬੁਰਾ ਹਾਲ ਕਰਤਾ ਪੰਜਾਬ ਦਾ। 3 ਸਾਲਾਂ ਦੇ ਅੰਦਰ ਇਹਨਾਂ ਨੇ 1 ਲੱਖ ਕਰੋੜ ਰੁਪਇਆ ਕਰਜ਼ਾ ਚਾੜਤਾ, ਲੇਕਿਨ ਕੰਮ ਕੋਈ ਨਹੀਂ ਕੀਤਾ। ਅੱਜ ਬੇਰੁਜ਼ਗਾਰ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ, ਬੇਰੁਜ਼ਗਾਰ ਫਿਰਦੇ ਨੇ, ਉਹਨਾਂ ਬਾਰੇ ਸਰਕਾਰ ਕੋਈ ਵੀ ਮਤਲਬ ਉਪਰਾਲਾ ਨਹੀਂ ਕਰ ਰਹੀ। ਅੱਜ ਜਿਹੜੇ ਆਸ਼ਾ ਵਰਕਰ ਨੇ 2000 ਤੇ ਕੰਮ ਕਰ ਰਿਹਾ, ਆਂਗਣਵਾੜੀ 2000 ਤੇ ਕੰਮ ਕਰ ਰਿਹਾ, ਪੱਲੇਦਾਰ ਆ ਉਹ ਵਿਚਾਰਾ ਅੱਜ ਧਰਨੇ ਲਾ ਕੇ ਪਾਗਲ ਹੋ ਰਿਹਾ, ਉਹਨਾਂ ਬਾਰੇ ਕੁਛ ਨਹੀਂ। ਜਿਹੜਾ ਗਰੀਬ ਕਿਸਾਨ ਹੈ, ਗਰੀਬ ਮਜ਼ਦੂਰ ਹੈ, ਅੱਜ ਉਹਦਾ ਵੀ ਅੱਜ ਬੁਰਾ ਹਾਲ ਹੈ। ਅਸੀਂ ਆਜ਼ਾਦ ਸਮਾਜ ਪਾਰਟੀ, ਜਿਹੜੀ ਬਾਈ ਚੰਦਰ ਸ਼ੇਖਰ ਆਜ਼ਾਦ ਦੀ ਪਾਰਟੀ ਹੈ, ਜਿਹੜਾ ਬਾਈ ਚੰਦਰ ਸ਼ੇਖਰ ਆਜ਼ਾਦ ਯੂਪੀ ਦੇ ਅੰਦਰ ਨਗੀਨਾ ਸੀਟ ਤੋਂ ਜਿੱਤ ਕੇ ਮੈਂਬਰ ਪਾਰਲੀਮੈਂਟ ਦੇ ਵਿੱਚ ਹਰ ਇੱਕ ਗਰੀਬ ਦੀ, ਚਾਹੇ ਉਹ ਗਟਰ ਦੇ ਵਿੱਚ ਵੀ ਕੰਮ ਕਰ ਰਿਹਾ, ਆਸ਼ਾ ਵਰਕਰ ਦਾ ਮਨਰੇਗਾ ਦੇ ਵਿੱਚ ਕੰਮ ਕਰ ਰਿਹਾ, ਹਰ ਇੱਕ ਦੀ ਆਵਾਜ਼ ਨੂੰ ਚੁੱਕ ਰਿਹਾ। ਸਾਡੀ ਪੂਰੇ ਪੰਜਾਬ ਦੇ ਵਿੱਚ ਅਪੀਲ ਹੈ ਵੀ ਚੰਦਰ ਸ਼ੇਖਰ ਆਜ਼ਾਦ ਨੂੰ ਵੱਧ ਤੋਂ ਵੱਧ ਸੁਣੋ। ਅਸੀਂ ਉਹਦੇ ਵਿਚਾਰਾਂ ਦੇ ਉੱਤੇ ਚੋਣਾਂ ਲੜਨੀਆਂ ਨੇ ਪੰਜਾਬ ਦੇ ਅੰਦਰ। ਜਿਸ ਤਰ੍ਹਾਂ ਬਾਈ ਸਾਡੇ ਚੰਦਰ ਸ਼ੇਖਰ ਆਜ਼ਾਦ ਜੀ ਮੈਂਬਰ ਪਾਰਲੀਮੈਂਟ ਦੇ ਵਿੱਚ ਹਰ ਮੁੱਦਾ ਚੱਕ ਰਹੇ ਨੇ, ਇਸੇ ਤਰ੍ਹਾਂ ਅਸੀਂ ਪੰਜਾਬ ਦੇ ਹਰ ਇੱਕ ਮੁੱਦੇ ਨੂੰ ਹੱਲ ਕਰਾਂਗੇ। ਔਰ ਖਾਸ ਕਰ ਜਿਹੜੇ ਗਰੀਬ ਨੇ, ਉਹ ਕਿਸਾਨ ਵੀ ਆ, ਮਜ਼ਦੂਰ ਵੀ ਆ, ਇਹ ਸਰਕਾਰਾਂ ਉਹਨਾਂ ਨੂੰ ਕਿਤੇ ਨਾ ਕਿਤੇ ਇਗਨੋਰ ਕਰ ਰਹੀਆਂ ਨੇ, ਲੇਕਿਨ ਅਸੀਂ ਇਹਨਾਂ ਨੂੰ ਇਗਨੋਰ ਨਹੀਂ ਕਰਦੇ। ਜਿਵੇਂ ਪੰਜਾਬ ਦੇ ਅੰਦਰ ਪਾਣੀਆਂ ਦਾ ਮੁੱਦਾ ਲਾ ਲਓ, ਨਸ਼ੇ ਦਾ ਮੁੱਦਾ ਲਾ ਲਓ, ਬੇਰੁਜ਼ਗਾਰੀ ਦਾ ਲਾ ਲਓ, ਜਿਹੜੀਆਂ ਇਹ ਸਾਰੀਆਂ ਸਮੱਸਿਆ, ਇਹ ਇੱਕ ਚੰਗੇ ਲੀਡਰ ਦੀ ਜ਼ਰੂਰਤ ਆ ਪੰਜਾਬ ਦੇ ਅੰਦਰ। ਅਸੀਂ ਬਦਲਾਅ ਬਦਲਾਅ ਕਹਿੰਦੇ ਸੀ, ਲੇਕਿਨ ਹੁਣ ਅਸੀਂ ਪੰਜਾਬ ਨੂੰ ਬੇਨਤੀ ਕਰਦੇ ਹਾਂ, ਬਦਲਾਅ ਇੱਕ ਹੋਰ ਲਿਆਓ। ਬਦਲਾਅ ਸਾਡਾ ਚੰਦਰ ਸ਼ੇਖਰ ਆਜ਼ਾਦ ਹੀ ਲਿਆ ਸਕੇਗਾ। 2027 ਦੇ ਇਲੈਕਸ਼ਨ ਅਸੀਂ ਬਾਈ ਚੰਦਰ ਸ਼ੇਖਰ ਦੇ ਨਾਂ ਦੇ ਉੱਤੇ ਲੜਾਂਗੇ। ਸਾਡੀ ਪੂਰੀ ਪੰਜਾਬ ਦੇ ਅੰਦਰ ਤਿਆਰੀ ਚੱਲ ਰਹੀ ਹੈ। ਇੰਨਾ ਕੁਝ ਬੋਲਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਜੀ। ਇੱਕ ਸਵਾਲ ਰਹਿ ਗਿਆ ਕੈਪਟਨ ਸਾਹਿਬ ਜੀ, ਜਿੱਦਾਂ ਮਤਲਬ ਤੁਹਾਡੀ ਪਾਰਟੀ ਹੈ ਬਹੁਤ ਵਧੀਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਸ੍ਰੀ ਕਾਂਸੀ ਰਾਮ ਜੀ ਦੇ ਨਾਂ ਤੇ ਚੱਲ ਰਹੀ ਹੈ, ਕਿਤੇ ਨਾ ਕਿਤੇ ਤੁਸੀਂ ਕਿਸੇ ਹੋਰ ਪਾਰਟੀ ਦੇ ਨਾਲ ਕੋਈ ਵਿਚਾਰ ਕੀਤੀ, ਮਤਲਬ ਇਹ ਮੰਨ ਲਓ ਜਿਹਨੂੰ ਆਪਾਂ ਕਹਿੰਦੇ ਗੱਠਜੋੜ ਕਰਨ ਦੀ?
ਨਹੀਂ, ਸਾਡਾ ਹਜੇ ਕੋਈ ਗਠਬੰਧਨ ਦਾ ਸਾਡਾ ਕੋਈ ਉਹ ਨਹੀਂ। ਸਾਡਾ ਜਿਹੜਾ ਗਠਬੰਧਨ ਆ, ਉੱਪਰੋਂ ਬਾਈ ਚੰਦਰ ਸ਼ੇਖਰ ਆਜ਼ਾਦ ਹੀ ਇਹ ਚੀਜ਼ ਕਰਨਗੇ, ਕਿਉਂਕਿ ਇਹ ਸਾਡੇ ਲੈਵਲ ਦਾ ਪੁਆਇੰਟ ਨਹੀਂ, ਇਹ ਸਾਡੀ ਉੱਪਰ ਜਿਹੜੀ ਹਾਈ ਉਹ ਹੈ, ਪਾਰਟੀ ਦੇ ਮੁੱਖ ਮੈਂਬਰ ਨੇ, ਉਹ ਇਸ ਨੂੰ ਕਰਨਗੇ। ਸਾਡਾ ਕੰਮ ਆ ਮਿਹਨਤ ਕਰਨੀ ਔਰ ਗਰੀਬ ਮਜ਼ਦੂਰਾਂ ਔਰ ਕਿਸਾਨਾਂ ਦੇ ਵਿੱਚ ਕੰਮ ਕਰਨਾ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਨੇ ਜਗਸੀਰ ਸਿੰਘ ਜੀ ਜੱਗੀ ਕੈਂਪਰ, ਜਿਹੜਾ ਮਤਲਬ ਪੂਰੇ ਸੰਗਰੂਰ ਜ਼ਿਲ੍ਹੇ ਨੂੰ ਦੇਖ ਰਹੇ ਨੇ, ਸੰਗਰੂਰ ਜ਼ਿਲ੍ਹੇ ਦੇ ਭੀਮ ਆਰਮੀ ਆਜ਼ਾਦ ਸਮਾਜ ਪਾਰਟੀ ਦੇ ਪ੍ਰਧਾਨ ਨੇ। ਇਹਨਾਂ ਨੂੰ ਵੀ ਆਪਾਂ ਜੀ ਆਇਆਂ ਕਹਿੰਦੇ ਆ। ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ ਜੀ, ਜਿੱਦਾਂ ਆਪਾਂ ਆਮ ਦੇਖਦੇ ਹਾਂ ਹਰ ਪਾਰਟੀ ਦੇ ਵਿੱਚ ਤਿੰਨ ਸਟੇਜਾਂ ਹੁੰਦੀਆਂ ਨੇ, ਬਜ਼ੁਰਗ, ਔਰਤਾਂ ਜਾਂ ਫਿਰ ਯੂਥ। ਯੂਥ ਉਹਦੇ ਵਿੱਚ ਔਰਤਾਂ ਵੀ ਆ ਜਾਂਦੀਆਂ ਨੇ, ਮਰਦ ਵੀ ਆ ਜਾਂਦੇ ਨੇ, ਤੇ ਤੁਸੀਂ ਯੂਥ ਨੂੰ ਆਪਣੇ ਨਾਲ ਕੋਈ ਮਤਲਬ ਇਦਾਂ ਦਾ ਪਲਾਨ ਬਣਾਇਆ ਵੀ ਯੂਥ ਤੁਹਾਡੇ ਨਾਲ ਲੱਗੇ?
ਭਾਈ ਸਾਹਿਬ, ਸਭ ਤੋਂ ਪਹਿਲਾਂ ਜੀ Sach di Awaz ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਸੋ ਸਰ ਪੁੱਛ ਰਹੇ ਆ ਵੀ ਜਿਹੜੇ ਨੌਜਵਾਨ ਯੂਥ ਵਿੰਗ ਆ ਭੀਮ ਆਰਮੀ ਦੇ ਅਕੋਰਡਿੰਗ, ਇਸ ਦੇ ਥਰੂ ਜਿਹੜਾ ਅਸੀਂ ਮਿਹਨਤ ਦੇ ਉੱਤੇ ਲੱਗੇ ਆ, ਸਾਡੇ ਲਈ ਮੈਸੇਜ ਵੀ ਆਉਂਦੇ ਆ ਕਿ ਅਸੀਂ ਭੀਮ ਆਰਮੀ ਦੇ ਵਿੱਚ ਕੰਮ ਕਰਨਾ ਚਾਹੁੰਦੇ ਆ। ਅਸੀਂ ਵੱਧ ਤੋਂ ਵੱਧ ਮਿਹਨਤ ਕਰ ਰਹੇ ਆ ਤੇ ਮਿਹਨਤ ਦੇ ਨਾਲ ਨਾਲ ਸਾਨੂੰ ਮੈਸੇਜ ਆਉਂਦੇ ਆ, ਅਸੀਂ ਉਹਨਾਂ ਨੂੰ ਵੀ ਨਾਲ ਜੋੜ ਰਹੇ ਟੀਮ ਨੂੰ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਭੀਮ ਆਰਮੀ ਆ, ਉਸ ਨੇ ਲੋਕਾਂ ਦੇ ਜਿਹੜੇ ਗਰੀਬ ਮਜ਼ਦੂਰ ਲੋਕ ਆ, ਬੇਹੱਕੇ ਲੋਕ ਜਿਨ੍ਹਾਂ ਨੂੰ ਹੱਕ ਨਹੀਂ ਦਿੱਤੇ ਜਾ ਰਹੇ, ਉਹਨਾਂ ਦੇ ਨਾਲ ਤਸ਼ੱਦਦ ਹੁੰਦਾ, ਜ਼ੁਲਮ ਹੋ ਰਿਹਾ, ਭੀਮ ਆਰਮੀ ਆ ਉਹਨਾਂ ਦੇ ਨਾਲ ਦਿਨ ਰਾਤ ਖੜ ਕੇ ਜਦ ਵੀ ਆਵਾਜ਼ ਮਾਰੇ, ਜਦੋਂ ਸਮਾਜ ਦੇ ਉੱਤੇ ਕੋਈ ਤਕਲੀਫ ਆਉਂਦੀ ਆ, ਦੁੱਖ ਤਕਲੀਫ ਆਉਂਦਾ, ਉਹਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਭੀਮ ਆਰਮੀ ਰਾਤ ਖੜਿਆ ਹੋਊਗਾ।
ਬਹੁਤ ਬਹੁਤ ਧੰਨਵਾਦ ਜੀ। ਸੋ ਜ਼ਰੂਰੀ ਹੈ, ਸਾਡੇ ਨਾਲ ਬਾਈ ਪ੍ਰਦੀਪ ਜੀ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਛਾ ਪ੍ਰਧਾਨ ਜੀ, ਜਿੱਦਾਂ ਪੰਜਾਬ ਦੀ ਮੌਜੂਦਾ ਸਰਕਾਰ ਕੋਈ ਨਸ਼ਾ ਮੁਕਤੀ ਯਾਤਰਾ ਕੱਢ ਰਹੀ ਹੈ, ਕੋਈ ਸਿੱਖਿਆ ਕ੍ਰਾਂਤੀ ਕੱਢ ਰਹੀ ਹੈ, ਕਈ ਇਸ ਤਰ੍ਹਾਂ ਦੇ ਮਤਲਬ ਪਲਾਨ ਕਰ ਰਹੀ ਹੈ, ਤੁਸੀਂ ਪੂਰੇ ਜਿਹੜੇ ਪਲਾਨ ਕਰ ਰਹੇ ਹੋ, ਉਹਨਾਂ ਨੂੰ ਕਿਵੇਂ ਦੇਖ ਰਹੇ ਹੋ?
ਸਰ ਜੀ, ਜੋ ਸਰਕਾਰ ਅੱਜ ਦੀ ਆਪਣੇ ਮੁਤਾਬਕ ਪਲਾਨ ਤਿਆਰ ਕਰ ਰਹੀ ਹੈ ਜਾਂ ਪਲਾਨ ਭੇਜ ਰਹੀ ਹੈ, ਉਹ ਅਸੀਂ ਦੇਖ ਰਹੇ ਹਾਂ ਕਿ ਵੀ ਸਾਡੇ ਤੱਕ ਕਦੋਂ ਤੱਕ ਪਹੁੰਚਦੇ ਆ। ਬਟ ਕਈ ਇਹੋ ਜਿਹੇ ਪਲਾਨ ਨੇ ਜਿਹੜੇ ਕਾਗਜ਼ਾਂ ਦੇ ਵਿੱਚ ਤਾਂ ਕਰ ਦਿੰਦੇ ਆ, ਪਰ ਗਰਾਊਂਡ ਲੈਵਲ ਤੱਕ ਨਹੀਂ ਪਹੁੰਚਦੇ। ਅਸੀਂ ਉਹਨਾਂ ਦੇ ਉੱਪਰ ਵਿਚਾਰ ਕਰ ਰਹੇ ਹਾਂਗੇ ਤੇ ਸਾਡੀ ਸਮੁੱਚੀ ਲੀਡਰਸ਼ਿਪ ਟੀਮ ਇਸੇ ਉੱਪਰ ਮੀਟਿੰਗ ਕਰ ਰਹੀ ਹੈ ਵੀ ਜਲਦੀ ਜਲਦੀ ਅਸੀਂ ਜੋ ਸਾਡੇ ਸਮਾਜ ਦੇ ਲਈ ਫਾਇਦੇਮੰਦ ਨੇਗੇ, ਉਹਨਾਂ ਨੂੰ ਅਸੀਂ ਲਾਗੂ ਕਰੀਏ।
ਬਹੁਤ ਬਹੁਤ ਧੰਨਵਾਦ ਜੀ। ਸੋ ਬਾਈ ਪ੍ਰੇਮ ਜੀ ਨੇ, ਇਹਨਾਂ ਨਾਲ ਵੀ ਆਪਾਂ 2 ਮਿੰਟ ਗੱਲ ਕਰਾਂਗੇ। ਹੋਰ ਸਿਹਤਾਂ ਠੀਕ ਨੇ ਪ੍ਰੇਮ ਜੀ?
ਹਾਂਜੀ, ਠੀਕ ਹੈ।
ਅੱਛਾ, ਤੁਸੀਂ ਫਿਰ ਆਪਣਾ ਜੋ ਟੋਟਲ ਆਊਟਪੁੱਟ ਕੁਝ ਕਹਿਣਾ ਚਾਹੋਗੇ ਪਾਰਟੀ ਬਾਰੇ, ਜੋ ਸਮਾਜ ਦੇ ਵਿੱਚ ਗਤੀਵਿਧੀਆਂ ਹੋ ਰਹੀਆਂ ਨੇ, ਉਹਨਾਂ ਨੂੰ ਕਿੱਦਾਂ ਠੱਲ ਪਾਈ ਜਾ ਸਕਦੀ ਹੈ?
ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ। ਤੇ ਜੋ ਵੀ ਗਤੀਵਿਧੀਆਂ ਜਾਂ ਸਾਡੇ ਸਮਾਜ ਨਾਲ ਨਿਖੇਧੀਆਂ ਹੁੰਦੀਆਂ ਨੇ ਜਾਂ ਸਾਨੂੰ ਅਣਦੇਖਿਆ ਕਰਿਆ ਜਾਂਦਾ ਸਰਕਾਰਾਂ ਵੱਲੋਂ ਜੀ, ਅਸੀਂ ਉਹਨਾਂ ਨਾਲ ਸਰਕਾਰਾਂ ਲਈ ਕਹਿੰਦੇ ਹਾਂ ਵੀ ਅਸੀਂ ਆਪਣੀ ਇੱਕ ਧਿਰ ਬਣਾਈ ਹੈ। ਅਸੀਂ ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ, ਡਾਕਟਰ ਭੀਮ ਰਾਓ ਅੰਬੇਡਕਰ ਜੀ ਸਾਡੀ ਉਹਨਾਂ ਦੀ ਵਿਚਾਰਧਾਰਾ ਨੂੰ ਲੈ ਕੇ ਪਾਰਟੀ ਨਾਲ ਚੱਲਿਆ ਸੀ। ਅਸੀਂ ਸਾਰੇ ਹੀ ਸਮਾਜ ਨੂੰ ਇੱਕ ਹੀ ਲੈਵਲ ਨਾਲ ਦੇਖਣਾ, ਚਾਹੇ ਉਹ ਕੋਈ ਗਰੀਬ ਦੁਕਾਨਦਾਰ, ਮਜ਼ਦੂਰ, ਕਿਸਾਨ, ਕਿ ਸਾਰਿਆਂ ਨੂੰ ਇੱਕ ਬੰਦਾ ਇੱਕ ਧੰਦਾ ਦੇ ਤਹਿਤ ਬਾਬਾ ਸਾਹਿਬ ਦੀ ਸੋਚ ਨਾਲ ਵੀ, ਕਿਉਂਕਿ ਅੱਜ 25 ਕਿੱਲਿਆਂ ਵਾਲਾ ਡੀਸੀ ਲੱਗਿਆ ਬੈਠਿਆ। ਇਹ ਚੀਜ਼ਾਂ ਸਾਰੀਆਂ ਖਤਮ ਕਰਕੇ ਇਸ ਨਰੋਲ ਬੇਗਮਪੁਰਾ ਵਸਾਉਣ ਦੀ ਜਿਹੜਾ ਸੰਕਲਪ ਆ, ਉਹ ਸਾਡੀ ਪਾਰਟੀ ਵੱਲੋਂ ਪੂਰੇ ਤੇ ਪੂਰੇ ਜ਼ੋਰਾਂ ਦੇ ਨਾਲ ਤੈਅ ਕਰਨਾ।
ਬਹੁਤ ਬਹੁਤ ਧੰਨਵਾਦ ਜੀ। ਸੋ ਤੁਸੀਂ ਦੇਖ ਰਹੇ ਹੋ YouTube channel ਅਤੇ Facebook page only truth news 028 Sach di Awaz। ਸੋ ਆਪਾਂ ਸਾਡੇ ਬੜੇ ਸਤਿਕਾਰਯੋਗ ਸਾਡੇ ਵੱਡੇ ਭਾਈ, ਛੋਟੇ ਭਾਈ, ਉਹਨਾਂ ਨਾਲ ਗੱਲਬਾਤ ਕਰ ਰਹੇ ਸੀ। ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਇਸ ਤਰ੍ਹਾਂ ਦੇ ਮੁੱਦੇ ਦੇਖਣ ਲਈ ਕਿਰਪਾ ਕਰਕੇ ਇੱਕ ਵਾਰੀ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। ਅੰਤ ਦੇ ਵਿੱਚ ਆਏ ਸਾਡੇ ਸਾਥੀਆਂ ਦਾ ਸਾਡੇ ਚੈਨਲ ਵੱਲੋਂ ਮੋਸਟ welcome, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਨੂੰ ਸਮਾਂ ਦਿੱਤਾ, ਸਾਡੇ ਨਾਲ ਬਣੇ ਰਹੇ। ਦਰਸ਼ਕੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਜੈ ਭੀਮ, ਜੈ ਭਾਰਤ।